ਗੁਰੂ ਨਾਨਕ ਦੇ ਵਾਰਸਾ, ਮੈਨੂੰ ਇੱਕ ਵਾਰ ਆਣ ਕੇ ਮਿਲ ਪਾ, ਦਰਸ਼ਨ ਦਾਰੇ ਦੇ ਦੇ। ਬਾਬਾ ਬੁੱਢਾ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ 'ਚ ਬੇਨਤੀ ਹੈ, ਇਉਂ ਕਰ।
ਚਰਖੇ ਕੱਤੇ ਪੂਣੀਆਂ ਮਿਲਾਪ ਤੋੜੇ ਜੋਟਿਆਂ, ਅਟੇਰ ਨੇ ਨਾ ਅੱਟੀਆਂ ਨਾ ਹੋਂਦ ਰਹੀ ਗਲੋਟਿਆਂ।
ਓ ਗੁਜਹਟ ਫਿੱਲੀਆਂ ਚਰਮ ਖਾ ਸਹਿਤ ਕਲਾ ਵਲ ਖਾਰਿਆ, ਜਿੰਦ ਚੱਲੀ ਮੈਂ ਚੱਲੀ ਪਰਦੇਸਿਆ, ਮਿਲ ਪਿਆਰਿਆ ਆ ਮਿਲ ਪਿਆਰਿਆ।
ਚਰਖੇ ਕੱਤੇ ਪੂਣੀਆਂ ਮੇਲਾਪ ਤੋੜੇ ਜੋਟਿਆਂ, ਆ ਢੇਰ ਨੇ ਨਾ ਅੱਟੀਆਂ ਨਾ ਹੋਂਦ ਰਹੀ ਗਲੋਟਿਆਂ।
ਓ ਗੁੱਝ ਫਟ ਹਿੱਲੀਆਂ ਚਰਮ ਖਾ ਸਹਿਤ ਕਲਾ ਵਲ ਖਾਰਿਆ, ਜਿੰਦ ਚੱਲੀ ਮੈਂ ਚੱਲੀ ਪਰਦੇਸਿਆ, ਮਿਲ ਪਿਆਰਿਆ ਆ ਮਿਲ ਪਿਆਰਿਆ।
ਖਿੱਚਾਂ ਨੇ ਦੋਨੋਂ ਪਾਸਿਓਂ, ਇੱਕ ਸਮੇਂ ਦੀ ਇੱਕ ਪਿਆਰ ਦੀ, ਲਹਿਰਾਂ ਚੱਲਣ ਦੋ ਪਾਸਿਓਂ, ਇੱਕ ਜਿੱਤ ਦੀ ਇੱਕ ਹਾਰ ਦੀ।
ਉਹਦੇ ਨੂਰ ਦਰਸ਼ ਪ੍ਰੀਤਮਾ ਜਨਮ ਤੇ ਮਰਨ ਸਵਾਰਿਆ, ਜਿੰਦ ਚੱਲੀ ਮੈਂ ਚੱਲੀ ਪਰਦੇਸਿਆ, ਮਿਲ ਪਿਆਰਿਆ ਆ ਮਿਲ ਪਿਆਰਿਆ।
ਪ੍ਰੀਤਮ ਕੀ ਖੇਲ ਬੁਝਾਰਦਾ ਬੁਝਾਰਦਾ ਏ, ਪ੍ਰੀਤਮ ਕੀ ਖੇਲ ਬੁਝਾਰਦਾ, ਜੀਵਨ ਮਰਨ ਦੀ ਕਾਰ ਤੋਂ। ਦਿਲ ਛਲਕਦਾ ਸਾਹ ਟਲਕਦਾ ਜੋ ਕੂੰਜ ਵਿਛੜੀ ਡਾਰ ਤੋਂ।
ਓ ਲੱਖ ਰਵੀ ਸੱਸਾਂ ਤੋਂ ਸੋਹਣਿਆ, ਕਰ ਚੱਲਣ ਚੁੱਕ ਅੰਧਿਆਰ ਜਾ, ਜਿੰਦ ਚੱਲੀ ਮੈਂ ਚੱਲੀ ਪਰਦੇਸਿਆ, ਮਿਲ ਪਿਆਰਿਆ ਆ ਮਿਲ ਪਿਆਰਿਆ।
ਨਾਨਕ ਦੇ ਅੰਗੋਂ ਉਪਜ ਕੇ ਅੰਗਦ ਤੋਂ ਅਮਰ ਹੋ ਗਿਆ, ਰਾਮਦਾਸ ਸੋਢੀ ਗੁਰ ਅਰਜਨ ਤਰਨ ਤਾਰਨ ਜੋਗਿਆ।
ਓ ਹਰ ਜੀਓ ਗੋਬਿੰਦ ਜੀਓ ਪ੍ਰੀਤਾਂ ਦੇ ਵੰਜਾਰਿਆ, ਜਿੰਦ ਚੱਲੀ ਮੈਂ ਚੱਲੀ ਪਰਦੇਸਿਆ, ਮਿਲ ਪਿਆਰਿਆ ਆ ਮਿਲ ਪਿਆਰਿਆ।
ਓ ਕਦੇ ਟਹਿਕਦੀ ਕਦੇ ਸਹਿਕਦੀ ਜਿੰਦ ਯਾਰ ਕੀ ਰਗ ਸਾਤੇ, ਤੇਰੇ ਨੀਲੇ ਜਿੱਥੋਂ ਲੰਘਣਾ ਦਿਆਂ ਬੌਖਰਾ ਉਸ ਰਾਹ ਤੇ।
ਓ ਮੁਹੱਬਤਾਂ ਦੇ ਵਣਜਾਰਿਆ, ਗਲ ਲਾ ਲਾ ਤਾਰਨ ਹਾਰਿਆ। ਜਿੰਦ ਚੱਲੀ ਮੈਂ ਚੱਲੀ ਪਰਦੇਸਿਆ, ਮਿਲ ਪਿਆਰਿਆ, ਆ ਮਿਲ ਪਿਆਰਿਆ।
ਅਸਾਂ ਚਰਨ ਤੇਰੇ ਧੋਣ ਲਈ, ਅਸਾਂ ਚਰਨ ਤੇਰੇ ਧੋਣ ਲਈ ਨੈਣਾ ਚੋਂ ਰੱਖਿਆ ਨੀਰ, ਸਾਨੂੰ ਬਖਸ਼ੀ ਬਖਸ਼ਣ ਹਾਰਿਆ ਜੇ ਹੋਈ ਕੋਈ ਤਕਸੀਰ।
ਓ ਆ ਜਾ ਛੇਤੀ ਸੋਹਣਿਆ, ਹੈ ਸਮਾਂ ਬੀਤਦਾ ਜਾ ਰਿਹਾ। ਆ ਜਾ ਛੇਤੀ ਸੋਹਣਿਆ, ਹੈ ਸਮਾਂ ਬੀਤਦਾ ਜਾ ਰਿਹਾ। ਜਿੰਦ ਚੱਲੀ ਮੈਂ ਚੱਲੀ ਪਰਦੇਸਿਆ, ਮਿਲ ਪਿਆਰਿਆ, ਆ ਮਿਲ ਪਿਆਰਿਆ।
ਛੱਡ ਤੇਰਾ ਦੇਸ਼ ਪ੍ਰੀਤਮਾ, ਪ੍ਰੀਤਮਾ, ਛੱਡ ਤੇਰਾ ਦੇਸ਼ ਪ੍ਰੀਤਮਾ, ਮਨ ਤੁਰੇ ਅੱਗੇ ਦੀ ਵਾਟ ਨੂੰ, ਮੈਂ ਨੱਪਾਂ ਕਿਵੇਂ ਤਰਾਟ ਨੂੰ, ਨਾੜੀ ਫਿਰੀ ਝਰਨਾਟ ਨੂੰ।
ਇਹ ਲਾਭ ਹੈ ਜਾਂ ਬਿਰਹਣਾ ਹੈ ਕੁਝ ਗੁਣ ਗਣਾਰਿਆ। ਜਿੰਦ ਚੱਲੀ ਮੈਂ ਚੱਲੀ ਪਰਦੇਸਿਆ, ਮਿਲ ਪਿਆਰਿਆ, ਆ ਮਿਲ ਪਿਆਰਿਆ।
ਨਰਾਲੇ ਨੂੰ ਲੱਜ ਵਾਲੇ ਨੂੰ ਦਰਖਾਸਤ ਹੈ ਗੁਰਦੇਵ ਨੂੰ, ਇਹ ਪ੍ਰੇਮ ਕਹਾਣੀ ਲਿਖਣ ਲਈ ਬਲ ਬੁੱਧ ਦੇਵੋ ਬਲਦੇਵ ਨੂੰ।
ਓਏ ਆ ਗਏ ਗਲ ਲਾ ਗਏ, ਅਸੀਂ ਉਤਰੇ ਬਿਨ ਪਰਵਾਰਿਆ। ਜਿੰਦ ਚੱਲੀ ਮੈਂ ਚੱਲੀ ਪਰਦੇਸਿਆ,
ਆ ਮਿਲ ਪਿਆਰਿਆ, ਤੂੰ ਆ ਮਿਲ ਪਿਆਰਿਆ, ਤੂੰ ਆ ਮਿਲ ਪਿਆਰਿਆ।